ਕੁਛ?
ਪਾਣੀ, ਦਵਾਈ, ਬੂਟੀ, ਸਾਰਾ ਕੁਝ ਬਹੁਤ ਵਧੀਆ।
ਘਰ ਹੈ ਨਹੀਂ ਸੀ ਆਪਦਾ ਕੋਈ ਬਾਪੂ ਜੀ?
ਕੋਈ ਦਿੱਤੇ ਹੀ ਨਹੀਂ ਆਪਾਂ ਨੂੰ।
ਬੱਚੇ ਹੈ ਬਾਪੂ ਜੀ?
ਨਹੀਂ, ਬੱਚੇ ਹੈਗੇ।
ਘਰ ਵਾਲੀ?
ਘਰ ਆ ਜੀ।
ਇਕੱਲੇ ਹੋ?
ਮੇਰੇ ਪੰਜ ਬੱਚੇ।
ਪੰਜ ਬੱਚੇ ਨੇ?
ਤਿੰਨ ਮੁੰਡੇ, ਦੋ ਕੁੜੀਆਂ।
ਅੱਛਾ।
ਪਰ ਉਹ ਜਦੋਂ ਸਾਥ ਨਹੀਂ ਦਿੱਤਾ, ਭੱਜ ਗਏ ਤੇ ਮੈਂ ਨੂੰ ਫਿਰ ਇੱਥੇ ਆਉਣਾ ਪੈ ਗਿਆ।
ਤੋ ਇੱਥੇ ਤੁਸੀਂ ਆਏ ਹੋ, ਕਿਵੇਂ ਦਾ ਉਪਰਾਲਾ ਜੋ ਲੱਗ ਰਿਹਾ ਤੁਹਾਨੂੰ?
ਵਧੀਆ ਜੀ।
ਪੰਜਾਬ ਸਰਕਾਰ ਨੇ ਇਹ ਇੱਕ ਵਧੀਆ ਉਪਰਾਲਾ ਕੀਤਾ ਤੁਹਾਡੀ ਸਾਂਭ ਸੰਭਾਲ ਲਈ, ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ, ਵਧੀਆ ਕੀਤਾ ਜੀ।
ਸਾਂਭ ਸੰਭਾਲ ਵਧੀਆ ਹੋ ਰਹੀ ਹੈ?
ਹਾਂਜੀ।
ਦਵਾਈ ਸਮੇਂ ਸਿਰ ਮਿਲਦੀ ਹੈ, ਭੋਜਨ ਵਗੈਰਾ?
ਹਾਂਜੀ।
ਸਭ ਕੁਝ ਸਮੇਂ ਤੇ ਮਿਲਦਾ?
ਹਾਂਜੀ।
ਮਾਤਾ ਜੀ, ਕੀ ਕਾਰਨ ਹੁੰਦੇ ਨੇ ਵੀ ਤੁਹਾਨੂੰ ਬਿਰਧ ਆਸ਼ਰਮ ਆਉਣਾ ਪੈਂਦਾ?
ਪੁੱਤ, ਬਸ ਜਦੋਂ ਕੋਈ ਹੈ ਹੀ ਨਹੀਂ ਸਾਂਭ ਸੰਭਾਲ ਕਰਨ ਵਾਲਾ।
ਬੱਚੇ ਹੈ ਨਹੀਂ ਜੀ?
ਕਾਕਾ ਗੁਜ਼ਰ ਗਿਆ।
ਤੁਸੀਂ ਮਰਜ਼ੀ ਨਾਲ ਆਏ ਹੋ?
ਮਰਜ਼ੀ ਨਾਲ ਹੀ ਆਏ।
ਤੇ ਅੱਜ ਇਹ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਕਿਵੇਂ ਦੇਖਦੇ ਹੋ ਉਪਰਾਲੇ?
ਬਹੁਤ ਵਧੀਆ, ਵਧੀਆ।
ਦੇਖਭਾਲ ਵਧੀਆ?
ਬਹੁਤ ਵਧੀਆ।
ਅਹ ਖਾਣਾ, ਪਾਣੀ, ਦਵਾਈ ਸਭ ਕੁਝ?
ਪਾਣੀ, ਦਵਾਈ, ਬੂਟੀ, ਸਾਰਾ ਕੁਝ ਬਹੁਤ ਵਧੀਆ।
ਬੱਚੇ ਹੈ ਬਾਪੂ ਜੀ?
ਨਹੀਂ, ਬੱਚੇ ਹੈਗੇ।
ਘਰ ਵਾਲੀ?
ਘਰ ਆ ਜੀ।
ਇਕੱਲੇ ਹੋ? ਘਰ ਹੈ ਨਹੀਂ ਸੀ ਆਪਦਾ ਕੋਈ ਬਾਪੂ ਜੀ?
ਕੋਈ ਦਿੱਤੇ ਹੀ ਨਹੀਂ ਆਪਾਂ ਨੂੰ।
ਅੱਛਾ, ਬੱਚੇ ਮਤਲਬ ਕਿ ਹੈ ਨਹੀਂ ਸੀ ਜਾਂ ਡੈਥ ਹੋ ਗਈ ਸੀ?
ਨਾ, ਹੈ ਨਹੀਂ ਜੀ, ਮੈਂ ਵਿਆਹ ਨਹੀਂ ਨਾ ਕਰਾਇਆ।
ਅੱਛਾ, ਵਿਆਹ ਨਹੀਂ ਕਰਾਇਆ ਸੀ।
ਮੈਂ ਗੁਰੂ ਘਰ ਬੈਠੇ ਡਾਲੀ ਕਰਦਾ ਹੁੰਦਾ ਸੀ।
ਅੱਛਾ ਜੀ।
ਉੱਥੇ ਫਿਰ ਮੈਨੂੰ ਉੱਥੇ ਨਾ ਰਹਿਣ ਦਿੱਤਾ ਤੇ ਮੈਂ ਅਠਾਈ ਪੈ ਅਠਾਈ ਨਾ ਰਹਿਣ ਦਿੱਤਾ।
ਅੱਛਾ।
ਤੇ ਮੈਂ ਧਨੌਲੇ ਵਗ ਗਿਆ।
ਅੱਛਾ।
ਫਿਰ ਧਨੌਲੇ ਆਏ, ਮੈਨੂੰ ਉਰੇ ਛੱਡ ਕੇ।
ਇੱਥੇ ਬਾਪੂ ਜੀ ਕਿਵੇਂ ਦੀ ਸੰਭਾਲ ਹੋ ਰਹੀ ਹੈ?
ਹਾਂ, ਵਧੀਆ ਸਾ ਸੰਭਾਲ ਕਰਦੇ ਆ।
ਵਧੀਆ ਇਲਾਜ ਹੋ ਰਿਹਾ ਹੈਗਾ?
ਹਾਂ।
ਕੋਈ ਦਵਾਈ ਬੂਟੀ ਸਭ ਵਧੀਆ ਮਿਲ ਰਿਹਾ?
ਹਾਂ, ਮਿਲਦੀ ਹੈ ਵਧੀਆ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਹੋ ਚਾਹੋਗੇ ਸਰਕਾਰ ਦੇ ਉਪਰਾਲੇ ਨੂੰ?
ਹਾਂ ਜੀ, ਬਹੁਤ ਵਧੀਆ ਜੀ ਪ੍ਰਬੰਧ। ਹਾਂ।
ਦੇਖੋ ਜੀ, ਮੇਰੇ ਪੰਜ ਬੱਚੇ।
ਪੰਜ ਬੱਚੇ ਨੇ?
ਤਿੰਨ ਮੁੰਡੇ, ਦੋ ਕੁੜੀਆਂ।
ਅੱਛਾ।
ਮੈਂ ਉਹਨੂੰ ਪਾਲਿਆ ਸੀ ਵੀ ਜਵਾਨ ਕੀਤਾ ਵੀ ਵੱਡੇ ਪਿਤਾ ਲਈ ਮੇਰੇ, ਪਰ ਉਹ ਜਦੋਂ ਸਾਥ ਨਹੀਂ ਦਿੱਤਾ, ਭੱਜ ਗਏ ਤੇ ਮੈਂ ਨੂੰ ਫਿਰ ਇੱਥੇ ਆਉਣਾ ਪੈ ਗਿਆ। ਮੇਰਾ ਸਰੀਰ ਕਮਜ਼ੋਰ ਹੋ ਗਿਆ, ਮੈਂ ਇੱਥੇ ਫਿਰ ਆਉਣਾ ਪੈ ਗਿਆ।